ਰੈਡੀ। ਅਜੋਕੇ ਸਮੇਂ ਵਿੱਚ ਸਭ ਨਾਲ ਬਣਾ ਕੇ ਰੱਖਣੀ ਇੱਕ ਵੱਡੀ ਸਮੱਸਿਆ ਬਣ ਚੁੱਕੀ ਹੈ ਡੰਡੀ। ਇਸ ਸਮੱਸਿਆ ਦੀ ਮਾਰ ਅਨੇਕਾਂ ਲੋਕ ਝੱਲ ਰਹੇ ਹਨ ਡੰਡੀ। ਇਸ ਕਰਕੇ ਅਜਿਹੇ ਹਾਲਾਤ ਪੈਦਾ ਹੋ ਜਾਂਦੇ ਹਨ ਕਿ ਉਹਨਾਂ ਦਾ ਮਨ ਅਨੇਕਾਂ ਦੁੱਖਾਂ ਕਸ਼ਟਾਂ ਨਾਲ ਤੜਫਾ ਕੁਰਲਾਉਂਦਾ ਰਹਿੰਦਾ ਹੈ ਡੰਡੀ। ਸਿਆਸਤ ਵਿੱਚ ਤਾਂ ਇੱਕ ਗੀਤ ਦੀ ਇਸ ਸਤਰ ਦਾ ਕਿ ਇੱਕ ਪਾਸਾ ਰੱਖ ਬਾਕੀ ਸਾਰੇ ਪਾਸੇ ਰਹਿਣ ਦੇ ਦਾ ਸੱਚ ਜਿਉਣ ਲਈ ਮਜਬੂਰ ਹੋਣਾ ਪੈਂਦਾ ਹੈ ਡੰਡੀ। ਉਹ ਇਨਸਾਨ ਜੋ ਸਭ ਨੂੰ ਬਰਾਬਰ ਸਮਝਦੇ, ਸਭ ਨਾਲ ਪਿਆਰ ਕਰਦੇ ਹਨ ਜਾਂ ਹਰੇਕ ਨਾਲ ਵਰਤਣਾ ਚਾਹੁੰਦੇ ਹਨ, ਉਹ ਬੇਹੱਦ ਕਸ਼ਟ ਉਠਾਉਂਦੇ ਹਨ ਡੰਡੀ। ਸਭ ਨਾਲ ਮਿਲ ਕੇ ਚੱਲਦੇ ਹਨ ਡੰਡੀ। ਪਰ ਉਹਨਾਂ ਨੂੰ ਉਦੋਂ ਝਟਕਾ ਲੱਗਦਾ ਜਦੋਂ ਉਹ ਲੋਕਾਂ ਨੂੰ ਇੱਕ ਪਾਸੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਇਕੱਲੇ ਰਹਿ ਜਾਂਦੇ ਹਨ ਡੰਡੀ। ਉਹ ਹਰ ਕਿਸੇ ਨੂੰ ਬੁਲਾਉਂਦੇ ਹਨ ਡੰਡੀ। ਦੁੱਖ ਸੁੱਖ ਵਿੱਚ ਉਹਨਾਂ ਦੇ ਕੰਮ ਆਉਂਦੇ ਹਨ ਡੰਡੀ। ਉਹ ਉਦੋਂ ਅਸਫਲਤਾ ਦੀ ਮਾਰ ਖਾਂਦੇ ਹਨ ਜਦੋਂ ਲੋਕ ਆਪਣੇ ਮਨਾਂ ਵਿੱਚੋਂ ਵੈਰ ਵਿਰੋਧ ਨਾ ਭੁਲਾਉਂਦੇ ਹੋਏ ਈਰਖਾ, ਸਾੜੇ, ਕੀਨੇ ਅਤੇ ਵਿਤਕਰੇ ਨਾਲ ਭਰੀ ਸੋਚ ਕਰਕੇ ਕਹਿਣ ਲੱਗਦੇ ਹਨ ਕਿ ਉਸ ਬੰਦੇ ਨਾਲ ਮੈਂ ਨਹੀਂ ਵਰਤ ਸਕਦਾ ਡੰਡੀ। ਉਹ ਬੰਦਾ ਤਾਂ ਨਿਰਾ ਕੁੱਤੇ ਦੀ ਪੂਛ ਹੈ ਡੰਡੀ। ਮੈਂ ਉਸ ਨਾਲ ਮਿਲ ਕੇ ਨਹੀਂ ਚੱਲ ਸਕਦਾ ਡੰਡੀ। ਇਸ ਤਰ੍ਹਾਂ ਅਕਸਰ ਲੋਕ ਵੱਖੋ ਵੱਖਰੀ ਡੁਗਡੁਗੀ ਵਜਾਉਂਦੇ ਹੋਏ ਸਾੜੇ ਦੁੱਖ ਵਿੱਚ ਰਿੱਝਦੇ ਕਰਿੱਝਦੇ ਰਹਿੰਦੇ ਹਨ ਡੰਡੀ। ਜਿਵੇਂ ਜਿਵੇਂ ਜ਼ਿੰਦਗੀ ਰੈਡੀ ਨੂੰ ਧੱਕਾ ਦਿੰਦੇ ਰਹਿੰਦੇ ਹਨ ਡੰਡੀ। ਜੇਕਰ ਅਜਿਹੇ ਬੰਦਿਆਂ ਦੀ ਨਾਰਾਜ਼ਗੀ ਅਤੇ ਦੁਸ਼ਮਣੀ ਦੀ ਤਹਿ ਤੱਕ ਜਾਇਆ ਜਾਵੇ ਤਾਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਕੋਈ ਸਵਾਰਥ ਹੱਲ ਨਹੀਂ ਹੋਇਆ ਹੁੰਦਾ, ਜਿਸ ਕਰਕੇ ਉਹਨਾਂ ਮਨਾਂ ਵਿੱਚ ਦੁਸ਼ਮਣੀ ਦਾ ਜ਼ਹਿਰ ਭਰਿਆ ਰਹਿੰਦਾ ਹੈ, ਜਿਸ ਨੇ ਉਹਨਾਂ ਦੇ ਅੰਦਰ ਵਸਦੇ ਪਿਆਰ ਦੇ ਅੰਮ੍ਰਿਤ ਨੂੰ ਚੱਟ ਲਿਆ ਹੁੰਦਾ ਹੈ ਡੰਡੀ।
ਦੂਜਿਆਂ ਨੂੰ ਨਾ ਜਰ ਸਕਣ ਦੀ ਭਾਵਨਾ ਨੇ ਅਜਿਹੇ ਲੋਕਾਂ ਦੇ ਮਨਾਂ ਉੱਤੇ ਦੁਸ਼ਮਣੀ ਨੂੰ ਨਾ ਭੁੱਲਣ ਦੇਣ ਵਾਲਾ ਤਾਲਾ ਜੜਿਆ ਹੁੰਦਾ ਹੈ ਡੰਡੀ। ਇਹ ਤਾਲਾ ਉਹ ਕਦੀ ਨਹੀਂ ਖੋਲ੍ਹਦੇ ਡੰਡੀ। ਦਿਲ ਦੇ ਦਰਿਆ ਵਿੱਚ ਈਰਖਾ ਦਾ ਜ਼ਹਿਰ ਲੁਕਾਈ ਰੱਖਦੇ ਹਨ ਡੰਡੀ। ਅਜਿਹਾ ਸੱਚ ਸਮਾਜ ਲਈ ਬੇਹੱਦ ਘਾਤਕ ਸਾਬਤ ਹੁੰਦਾ ਹੈ ਡੰਡੀ। ਪੀੜ੍ਹੀ ਦਰ ਪੀੜ੍ਹੀ ਇਸ ਤਕਲੀਫ਼ ਦੇ ਮਾਰੇ ਲੋਕ ਸੜਦੇ ਤੜਫਦੇ ਰਹਿੰਦੇ ਹਨ ਡੰਡੀ। ਗੁਰਬਾਣੀ ਅਤੇ ਗੁਰੂ ਸਾਹਿਬਾਨ ਦੇ ਕਥਨ ਵੀ ਉਹਨਾਂ ਉੱਤੇ ਕੋਈ ਅਸਰ ਨਹੀਂ ਕਰਦੇ ਡੰਡੀ। ਫਿਰ ਕਿਵੇਂ ਕਿਸੇ ਨਾਲ ਬਣੇ? ਮੰਗੂ ਆਪਣੇ ਸੁਭਾਅ ਵਾਂਗ ਮਸ਼ਕਰੀ ਜਿਹੀ ਕਰਦਾ ਬੋਲਿਆ, "ਬਿੱਲੀ, ਇਹ ਬੱਗ ਕਿੱਧਰੋਂ ਤੁਰਿਆ ਆਉਣਾ ਏ?" ਬਿੱਲੀ: ਉਹ ਨੋਖਾ ਵੀ ਉਹਨਾਂ ਵਿੱਚ ਆ, ਉਸ ਤੋਂ ਪੁੱਛਦੇ ਆਂ ਡੰਡੀ। ਨਜ਼ਦੀਕ ਆਉਣ ਉੱਤੇ ਨੋਖੀ: ਕਿੱਧਰ ਫਿਰਦੇ ਹੋ, ਕੋਈ ਰੈਲੀ ਹੈ? ਨੋਖੀ: ਰੈਲੀ ਸੀ, ਅਖੇ ਨਵੀਂ ਗਰੰਟੀ ਆਈ ਹੈ ਡੰਡੀ। ਅਸੀਂ ਪੁੱਛਿਆ, 16-16 ਲੱਖ ਕਿਹੜੇ ਬੈਂਕਾਂ ਵਿੱਚ ਜਮ੍ਹਾਂ ਕਰਵਾਏ ਸੀ, ਇੱਕ ਅੱਧ ਕਿਸ਼ਤ ਤਾਂ ਤਾਰ ਦਿੰਦੇ, ਹੁਣ ਇਹ ਗਰੰਟੀ ਕਿਵੇਂ ਅਤੇ ਕਦ ਪੂਰੀ ਹੋਊ? ਲੋਕਾਂ ਨੇ ਟਮਾਟਰ।